ਭੂਰੋ ਦਾ ਸਾਰਾ ਮੂੰਹ ਅੱਥਰੂਆਂ ਨਾਲ ਭਿੱਜ ਗਿਆ। "ਇਹੋ ਹੀ ਤੇ ਮੈਂ ਆਂਹਦਾ ਸਾਂ, ਪਰ ਮੇਰੇ ਚਾਚੇ ਮੈਨੂੰ ਫਿਟਕਾਰਾਂ ਪਾਉਂਦੇ ਸਨ। ਤੇ ਰਸ਼ੀਦਿਆ, ਤੂੰ ਉਹਨਾਂ ਦੇ ਚੁੱਕੇ-ਚੁਕਾਏ ਮੈਨੂੰ ਮਾਰ। Amrita Pritam ਦੀ ਕਲਮ 'ਚੋਂ ਜਨਮੀ ਲਿਖਤ "ਪਿੰਜਰ", ਭਾਗ ਦੂਜਾ। "ਭੂਰੋ, ਮੈਂ ਸਾਰੀ ਉਮਰ ਤੇਰੇ ਅੱਗੇ ਜੱਗ ਦੀਆਂ ਨਿਆਮਤਾਂ ਲਿਆ-ਲਿਆ ਕੇ ਰੱਖਾਂਗਾ," ਰਸ਼ੀਦੇ ਨੇ ਗਲਾ ਭਰ ਕੇ ਆਖਿਆ। "ਮੈਂ ਤੇਰੇ ਤਾਏ ਵਾਂਗ ਨਹੀਂ ਕਰਨ ਲੱਗਾ ਕਿ ਤਿੰਨ ਰਾਤਾਂ ਤੋਂ ਬਾਅਦ ਆਪਣੀ ਬਣਾਈ ਹੋਈ ਤ੍ਰੀਮਤ ਨੂੰ ਧੱਕਾ ਦੇ ਦਿਆਂ। ਰਸ਼ੀਦਿਆ, ਮੈਨੂੰ ਇੱਕ ਵਾਰ ਮੇਰੀ ਮਾਂ ਮਿਲਾ ਦੇ।" ਭੂਰੋ ਨੇ ਇਹ ਔੜਿਆ। "ਨੇਕ-ਬਖ਼ਤੀਏ, ਹੁਣ ਉਸ ਘਰ ਵਿੱਚ ਤੇਰੀ ਥਾਂ ਨਹੀਂ। ਉਹਨਾਂ ਦੀ ਬਰਾਦਰੀ ਦਾ ਕਿਹੜਾ ਹਿੰਦੂ ਫੇਰ ਸ਼ਾਹਾਂ ਦੇ ਘਰ ਦਾ ਪਾਣੀ ਪੀਵੇਗਾ? ਤੂੰ ਮੇਰੇ ਘਰ ਪੂਰੇ ਪੰਦਰਾਂ ਦਿਨ ਰਹਿ ਚੁੱਕੀ ਏਂ। ਪਰ ਮੈਂ ਤੇਰੇ ਘਰ ਦਾ ਸਿਰਫ਼ ਅੰਨ-ਪਾਣੀ ਮੂੰਹ ਲਾਇਆ ਏ। ਮੈਂ…" ਪਰ ਅੱਗੋਂ ਨਾ ਕਹਿ ਸਕੀ। ਪਰ ਰਸ਼ੀਦਾ ਸਮਝ ਗਿਆ ਜੋ ਭੂਰੋ ਨੇ ਕਹਿਣਾ ਸੀ। "ਇਸ ਗੱਲ ਨੂੰ ਕੌਣ ਮੰਨੇਗਾ ਭੂਰੋ? ਇਹ ਤਾਂ ਮੇਰੀ ਸ਼ਰਾਫ਼ਤ ਐ ਕਿ ਪਹਿਲਾਂ ਮੈਂ ਤੇਰੇ ਨਾਲ ਨਿਕਾਹ ਪੜ੍ਹਾਵਾਂਗਾ।" ਰਸ਼ੀਦੇ ਨੇ ਨਰਮ ਜਿਹੀਆਂ ਅੱਖਾਂ ਨਾਲ ਭੂਰੋ ਵੱਲ ਤੱਕਿਆ। ਭੂਰੋ ਦੇ ਜੀਅ ਵਿੱਚ ਉਹਦਾ ਮੰਗੇਤਰ ਫਿਰ ਰਿਹਾ। ਉਸ ਨੂੰ ਤੇਲ ਚੜ੍ਹਨਾ ਸੀ, ਉਸ ਨੇ ਮਾਹੀਏ ਪੈਣਾ ਸੀ, ਉਸ ਨੇ ਹਲਦੀ ਵਾਲਾ ਵਟਣਾ ਮਲਣਾ ਸੀ, ਉਸ ਨੇ ਸੁੱਚੇ ਦੰਦ ਦਾ ਲਾਲ ਚੂੜਾ ਚੜ੍ਹਾਉਣਾ ਸੀ, ਉਸ ਨੇ ਕੌਡੀਆਂ ਵਾਲੇ ਕਲੀਰੇ ਛਣਕਾਣੇ ਸਨ, ਉਸ ਨੇ ਸੁੱਚੇ ਤਰੇਵਰ ਪਾਣੇ ਸਨ, ਉਸ ਨੂੰ ਰੂਪ ਚੜ੍ਹਨਾ ਸੀ, ਉਸ ਨੇ ਡੋਲੀ ਵਿੱਚ ਪੈਣਾ ਸੀ। ਉਹ, ਉਹ, ਉਹ। ਉਹ ਬੇਗੁਨਾਹ ਸੀ। ਉਹ ਮੰਨ ਨਹੀਂ ਸੀ ਸਕਦੀ ਕਿ ਕਿਵੇਂ ਉਸ ਦੀ ਮਾਂ ਪੱਥਰ ਹੋ ਜਾਏਗੀ, ਕਿਵੇਂ ਉਸ ਦਾ ਪਿਓ ਲੋਹਾ ਬਣ ਜਾਵੇਗਾ, ਕਿਵੇਂ ਉਹ ਆਪਣੀ ਧੀ ਨੂੰ ਆਪਣੇ ਘਰੋਂ ਤਿਰਕਾਰ ਦੇਣਗੇ, ਕਿਵੇਂ ਉਹਦੇ ਘਰ ਦੀਆਂ ਮੁਹਾਠਾਂ ਉਹਨੂੰ ਅੰਦਰ ਵਾੜਨ ਤੋਂ ਇਨਕਾਰ ਕਰ ਦੇਣਗੀਆਂ। ਉਹਨਾਂ ਮੇਰੇ ਮਾਪਿਆਂ ਦਾ ਕੀ ਹਾਲ ਹੋਇਆ ਹੋਵੇਗਾ, ਜਦੋਂ ਮੈਂ ਘਰ ਨਾ ਪਹੁੰਚੀ ਹੋਵਾਂਗੀ। ਮੇਰੀ ਭੈਣ। ਭੂਰੋ ਨੂੰ ਉਹ ਵੇਲਾ ਯਾਦ ਆ ਗਿਆ, ਜਿਸ ਵੇਲੇ ਹੋਣੀ ਉਹਦੇ ਸਿਰ ਉੱਤੇ ਢਹਿ ਪਈ ਸੀ। ਉਹ ਰੋਂਦੇ-ਪਿੱਟਦੇ ਰਹੇ ਨੇ, ਉਸੇ ਤਰ੍ਹਾਂ ਜਿਸ ਤਰ੍ਹਾਂ ਮੇਰਾ ਦਾਦਾ ਤੇ ਮੇਰੇ ਪਿਓ-ਚਾਚੇ। ਮੇਰੀ ਫੂਫੀ ਦੇ ਚਲੀ ਜਾਣ ਮਗਰੋਂ ਪੁਲਸ ਵੀ ਬਥੇਰਾ ਭਾਊਂ-ਭਾਊਂ ਕਰਦੀ ਫਿਰੀ, ਪਰ ਉਹਨਾਂ ਨੂੰ ਕੋਈ ਸੂਹ ਨਹੀਂ ਲੱਗ ਸਕੀ। ਲੱਗ ਵੀ ਕਿਵੇਂ ਸਕਦੀ ਸੀ? ਪੁਲਸ ਨੇ ਪੂਰਾ ਪੰਜ ਸੌ ਰੁਪਈਆ ਖਾਧਾ ਏ। ਰਸ਼ੀਦੇ ਦੀ ਮੁਸ਼ੱਕੜੀ ਨਿਕਲ ਗਈ। ਤੂੰ ਜਾਣਦੀ ਐਂ, ਐਸ ਵੇਲੇ ਸਾਡਾ ਪਾਸਾ ਭਾਰਾ ਏ। ਪਿੰਡ ਸਾਰਾ ਮੁਸੱਲਕਾ ਏ ਤੇ ਕੋਈ ਹਿੰਦੂ ਦਾ ਜਣਾ ਅੱਖ ਚੱਕ ਕੇ ਸਾਡੇ ਵੱਲ ਵੇਖ ਨਹੀਂ ਸਕਦਾ। ਇੰਨਾ ਹੀ ਖ਼ੈਰ ਐ ਕਿ ਉਹਨਾਂ ਦੀ ਜਾਨ-ਮਾਲ ਸਲਾਮਤ ਐ। ਉਹਨਾਂ ਨੂੰ ਆਪਣੇ ਸਿਰ ਲੋੜੀਂਦੇ ਨੇ, ਉਹ ਬਿਰਕ ਨਹੀਂ ਸਕਦੇ। ਜੇ ਉਹ ਸਾਡੇ ਘਰ ਵੱਲ ਉਂਗਲ ਕਰਦੇ ਤਾਂ ਸਾਡੇ ਬੰਦੇ ਉਹਨਾਂ ਨੂੰ ਖਾਲੋਂ ਨਾ ਪਾਰ ਟੱਪਣ ਦਿੰਦੇ। ਰਸ਼ੀਦੇ ਨੇ ਕੁਝ ਹੱਸ ਕੇ ਆਖਿਆ। ਸ਼ਾਇਦ ਉਹਦੇ ਵਿੱਚ ਪੁਰਾਣੇ ਬਦਲੇ ਦੀ ਅੱਗ ਜਾਗਦੀ ਪਈ ਸੀ। ਭੂਰੋ ਨੂੰ ਰਸ਼ੀਦੇ ਦੇ ਮੂੰਹ ਨਾਲ ਇੱਕ ਤਿੱਖੀ ਜਿਹੀ ਨਫ਼ਰਤ ਆਈ। ਉਹਦਾ ਜਨਮ ਗਿਆ, ਜਹਾਨ ਗਿਆ। ਸ਼ਾਇਦ ਉਹਦੇ ਮਾਂ-ਪਿਓ ਛੱਤੋਆਣੀ ਨੂੰ ਆਪਣੀ ਧੀ ਦੀ ਬਲੀ ਦੇ ਕੇ ਮੁੜ ਸਿਆਮ ਪਰਤ ਗਏ ਹੋਣ।
"ਮੇਰੀ ਮਾਂ-ਪਿਓ ਸਿਆਮ ਟੁਰ ਗਏ ਨੇ?" ਭੂਰੋ ਨੇ ਲਿਲਕੜੀ ਲੈ ਕੇ ਪੁੱਛਿਆ। "ਨਹੀਂ, ਅਜੇ ਨਹੀਂ," ਰਸ਼ੀਦੇ ਨੇ ਦੱਸ ਛੱਡਿਆ। "ਮੈਂ ਕਿੱਥੇ ਰਹਿੰਨੀ ਆਂ?" "ਆਪਣੇ ਪਿੰਡੋਂ ਕਿੱਡੀ ਕੁ ਦੂਰ?" ਭੂਰੋ ਨੇ ਉਸੇ ਲਿਲਕੜੀ ਵਿੱਚ ਪੁੱਛਿਆ। "ਤੂੰ ਆਪਣੇ ਪਿੰਡ ਦੇ ਪਿਛਲੇ ਬੰਨੇ ਮਾਘੇ ਕੀਆਂ ਦੇ ਖੂਹ ਤੋਂ ਪਾਰ ਮੇਰੇ ਆਪਣੇ ਬਾਗ਼ ਵਿੱਚ। ਪਰ ਤੂੰ ਸ਼ਾਇਦ ਆਪਣੇ ਪਿੰਡ ਜਾਣ ਦਾ ਸੁਪਨਾ ਲੈਂਦੀ ਹੋਵੇਂਗੀ।" "ਅਜੇ ਨਹੀਂ, ਜ਼ਰਾ ਠਹਿਰ, ਠਰੰਮਾ ਹੋ ਲਵੇ, ਛੇ ਮਹੀਨੇ ਠਹਿਰ ਕੇ ਉੱਥੇ ਵੀ ਲੈ ਚੱਲਾਂਗਾ।" ਰਸ਼ੀਦੇ ਦੀ ਮੁਸ਼ਕੜੀ ਨਿਕਲ ਗਈ। ਭੂਰੋ ਗੁੰਮ ਦੀ ਗੁੰਮ ਹੋ ਗਈ। ਰਸ਼ੀਦੇ ਨੇ ਚੌਲਾਂ ਦੇ ਮਿੱਠੇ ਪੁਲਾਅ ਦੀ ਇੱਕ ਤਸ਼ਤਰੀ ਭਰ ਕੇ ਉਸ ਅੱਗੇ ਲਿਆ ਧਰੀ। ਰਸ਼ੀਦਾ ਜਦੋਂ ਬਾਹਰ ਜਾਂਦਾ ਸੀ, ਖ਼ੌਰੇ ਕਿਸੇ ਦੇ ਹੱਥ ਆਪਣੇ ਪਿੰਡੋਂ ਪਕਵਾਨ ਮੰਗਵਾ ਭੇਜਦਾ ਸੀ, ਭੂਰੋ ਨੂੰ ਕੁਝ ਪਤਾ ਨਹੀਂ ਸੀ। ਉਸ ਦਿਨ ਭੂਰੋ ਦੇ ਮਨ ਵਿੱਚ ਕੁਝ ਪੱਕਦਾ ਪਿਆ ਸੀ। ਉਹਦੀ ਹਿੰਮਤ ਉਹਨੂੰ ਜਵਾਬ ਨਾ ਦੇ ਜਾਏ। ਭੂਰੋ ਨੇ ਚੌਲਾਂ ਦੀਆਂ ਦੋ-ਚਾਰ ਬੁਰਕੀਆਂ ਆਪਣੇ ਅੰਦਰ ਨਿਗਲ ਲਈਆਂ। ਪਾਣੀ ਵੀ ਘੁੱਟ-ਘੁੱਟ ਕਰਕੇ ਪੂਰਾ ਕਟੋਰਾ ਪੀ ਲਿਆ। ਉਸ ਰਾਤ ਭੂਰੋ ਨੇ ਸਾਰਾ ਤ੍ਰਾਣ ਲਾ ਕੇ ਮਨ ਨੂੰ ਇਕੱਠਿਆਂ ਕੀਤਾ। ਰਸ਼ੀਦੇ ਦੇ ਸਿਰਹਾਣੇ ਬੂਹੇ ਦੀ ਕੁੰਜੀ ਪਈ ਹੋਈ ਸੀ। ਭੂਰੋ ਨੇ ਅਛੋਪਲੇ ਚੁੱਕੀ ਬੂਹਾ ਖੋਲ੍ਹਿਆ। ਉਸ ਦਾ ਕਲੇਜਾ ਧੜਕ-ਧੜਕ ਜਾਂਦਾ, ਰਸ਼ੀਦਾ ਹੁਣੇ ਜਾਗਿਆ ਕਿ ਜਾਗਿਆ। ਪਰ ਉਸ ਦੀ ਖੋਟੀ ਜਾਂ ਖਰੀ ਕਿਸਮਤ ਨੂੰ ਰਸ਼ੀਦਾ ਜਾਗਿਆ ਕੋਈ ਨਾ। ਬਾਹਰਲੀ ਰਾਤ ਦੇ ਸੰਨਾਟੇ ਨੂੰ ਵੇਖ ਕੇ ਭੂਰੋ ਕੰਬ-ਕੰਬ ਪਈ। ਇੱਕ ਵਾਰ ਉਸ ਦਾ ਜੀਅ ਕੀਤਾ, ਉਹ ਪਿਛਾਂਹ ਰਸ਼ੀਦੇ ਕੋਲ ਹੀ ਮੁੜ ਪਵੇ। ਖ਼ੌਰੇ ਉਹ ਰਾਤ ਦੇ ਹਨੇਰੇ ਵਿੱਚ ਛੱਤੋਆਣੀ ਦਾ ਰਾਹ ਵੀ ਲੱਭ ਸਕੇਗੀ ਕਿ ਨਾ। ਖ਼ੌਰੇ ਰਾਤ ਦੇ ਹਨੇਰੇ ਵਿੱਚ ਉਹ ਰਸ਼ੀਦੇ ਤੋਂ ਵੀ ਗਏ-ਗੁਜ਼ਰੇ ਕਿਸੇ ਕੰਮੀ-ਕਮੀਣ ਦੇ ਹੱਥ ਪੈ ਜਾਏਗੀ। ਖ਼ੌਰੇ ਉਹਦੀ ਕੀ ਬਾਬ ਹੋਵੇਗੀ। ਪਰ ਭੂਰੋ ਨੂੰ ਮਾਂ ਦਾ ਮੂੰਹ ਯਾਦ ਆ ਗਿਆ। ਉਸ ਨੂੰ ਭੈਣ-ਭਰਾ ਯਾਦ ਆਏ। ਉਸ ਨੇ ਐਵੇਂ ਹੀ ਮਾਘੋ ਕੀਆਂ ਦੇ ਖੂਹ ਦੀ ਸੇਧ ਜਾਣੀ। ਤਰੀਂਹਦੀ ਤੇ ਕੰਬਦੀ ਉਹ ਤੁਰ ਗਈ। ਰਾਤ ਦਾ ਡੂੰਘਾ ਹਨੇਰਾ ਫਟ ਗਿਆ ਹੋਇਆ ਸੀ। ਮਾਘੋ ਕੀਆਂ ਦੇ ਖੂਹ ਦੀ ਸੇਧ ਠੀਕ ਸੀ। ਉਸ ਨੇ ਹਨੇਰੇ ਹੀ ਹਨੇਰੇ ਵਿੱਚ ਛੱਤੋਆਣੀ ਪਿੰਡ ਦੀ ਪਿੱਠ ਪਛਾਤੀ। ਹੁਣ ਉਹ ਨਾ ਇੱਧਰ ਦੀ ਸੀ, ਨਾ ਉੱਧਰ ਦੀ। ਉਸ ਨੇ ਰਹਿੰਦੇ-ਖੂੰਹਦੇ ਜ਼ੋਰ ਨੂੰ ਪੈਰਾਂ ਵਿੱਚ ਪਾਇਆ, ਉਹ ਨੱਸੀ ਗਈ। ਉਸ ਨੇ ਛੱਤੋਆਣੀ ਪਿੰਡ ਨੂੰ ਪਛਾਤਾ। ਉਸ ਨੇ ਆਪਣੇ ਘਰ ਵੱਲ ਮੁੜਦੀ ਗਲੀ ਪਛਾਤੀ। ਉਸ ਨੇ ਪਤਲੇ ਹੁੰਦੇ ਜਾਂਦੇ ਹਨੇਰੇ ਵਿੱਚ ਆਪਣੇ ਘਰ ਦੀਆਂ ਮੁਹਾਠਾਂ ਪਛਾਤੀਆਂ। ਉਸ ਨੇ ਬੂਹਾ ਠਕੋਰਿਆ। ਜਿਉਂ ਹੀ ਕਿਸੇ ਨੇ ਅੰਦਰੋਂ ਦਰਵਾਜ਼ਾ ਖੋਲ੍ਹਿਆ, ਉਹ ਆਪਣੀ ਡਿਉਢੀ ਵਿੱਚ ਫ਼ਰਸ਼ ਉੱਤੇ ਢਹਿ ਪਈ। ਉਸ ਨੇ ਆਪਣੇ ਬਲ ਦਾ ਆਖ਼ਰੀ ਕਿਣਕਾ ਵੀ ਖ਼ਰਚ ਛੱਡਿਆ ਸੀ। ਹੁਣ ਉਸ ਨੇ ਦੌੜ-ਦੌੜ ਕੇ, ਹਫ਼-ਹਫ਼ ਕੇ ਦਾਹੀਆਂ ਹੱਥ ਲਾ ਲਿਆ ਸੀ ਤੇ ਹੁਣ ਉਸ ਦਾ ਤ੍ਰਾਣ ਜਿਵੇਂ ਮੁੱਕ ਗਿਆ ਸੀ। ਭੂਰੋ ਨੇ ਹਨੇਰਾ ਖਾਧੀਆਂ ਅੱਖਾਂ ਨਾਲ ਤੱਕਿਆ। ਉਸ ਦੀ ਮਾਂ, ਉਸ ਦਾ ਪਿਓ ਦੀਵਾ ਹੱਥ ਵਿੱਚ ਲੈ ਕੇ ਉਸ ਦੇ ਦੁਆਲੇ ਖੜੋਤੇ ਹੋਏ ਸਨ। ਭੂਰੋ ਇੱਕ ਜ਼ਖ਼ਮੀ ਜਾਨਵਰ ਵਾਂਗ ਡਿਉਢੀ ਦੇ ਕੱਚੇ ਫ਼ਰਸ਼ ਉੱਤੇ ਸਿਸਕਣ ਲੱਗ ਪਈ। ਉਸ ਨੇ ਵੇਖਿਆ, ਉਹਦੀ ਮਾਂ ਦੀਆਂ ਅੱਖਾਂ ਵਿੱਚੋਂ ਪਾਣੀ ਦੀਆਂ ਘਰਾਲਾਂ ਪਈਆਂ ਵਗਦੀਆਂ ਸਨ। ਮਾਂ ਨੇ ਢੱਠੀ ਪਈ ਭੂਰੋ ਨੂੰ ਆਪਣੀਆਂ ਲੱਤਾਂ ਉੱਤੇ ਪਾ ਲਿਆ। ਉਸ ਨੇ ਮਾਂ ਦੀ ਛਾਤੀ ਨਾਲ ਇਸ ਤਰ੍ਹਾਂ ਆਪਣੇ ਮੱਥੇ ਨੂੰ ਜੋੜਿਆ, ਜਿਵੇਂ ਟੁੱਟੀਆਂ ਹੋਈਆਂ ਆਂਦਰਾਂ ਹੁਣੇ ਜੁੜ ਜਾਣਗੀਆਂ। ਫਿਰ ਭੂਰੋ ਦੀ ਮਾਂ ਦੀਆਂ ਡਾਢਾਂ ਨਿਕਲ ਗਈਆਂ। "ਲੋਕੀਂ ਹੁਣੇ ਇਕੱਠੇ ਹੋ ਜਾਣਗੇ," ਉਸ ਦੇ ਪਿਓ ਨੇ ਆਪਣੀ ਤ੍ਰੀਮਤ ਦਾ ਮੋਢਾ ਹਿਲਾਇਆ। ਉਸ ਦੀ ਮਾਂ ਨੇ ਪੱਲੇ ਦੀ ਚੂਕ ਇਕੱਠੀ ਕਰਕੇ ਆਪਣੇ ਮੂੰਹ ਵਿੱਚ ਤੁੰਨ ਲਈ। "ਧੀਏ, ਤੇਰੀ ਕਿਸਮਤ, ਹੁਣ ਸਾਡੇ ਵੱਸ ਕੁਝ ਨਹੀਂ।" ਉਸ ਨੂੰ ਆਪਣੇ ਪਿਓ ਦੀ ਆਵਾਜ਼ ਆਈ। ਉਹ ਮਾਂ ਨਾਲ ਚੰਬੜੀ ਰਹੀ।
ਹੁਣੇ ਸ਼ੇਖਾਂ ਕੇ ਆ ਜਾਣਗੇ ਤੇ ਸਾਡਾ ਘਾਣ ਬੱਚਾ ਪੀੜ ਦੇਣਗੇ। ਮੈਨੂੰ ਲੈ ਕੇ ਸਿਆਮ ਟੁਰ ਚੱਲੋ।" ਭੂਰੋ ਨੇ ਸਿਰ ਮਾਂ ਦੀ ਛਾਤੀ ਨਾਲੋਂ ਲਾਹਿਆ ਤੇ ਪੂਰੇ ਦਾਈਏ ਨਾਲ ਕਿਹਾ, "ਅਸੀਂ ਤੈਨੂੰ ਕਿੱਥੇ ਰੱਖਾਂਗੇ? ਕੌਣ ਤੈਨੂੰ ਵਿਆਹ ਕੇ ਖੜ੍ਹੇਗਾ? ਤੇਰਾ ਧਰਮ ਗਿਆ, ਤੇਰਾ ਜਨਮ ਗਿਆ। ਅਸੀਂ ਜੋ ਬਿਰਕੀਏ ਤਾਂ ਸਾਡੀ ਇੱਥੇ ਲਹੂ ਦੀ ਫਿੱਟ ਵੀ ਨਹੀਂ ਲੱਭਣੀ।" "ਹਾਏ, ਮੈਨੂੰ ਆਪਣੇ ਹੱਥੀਂ ਮਾਰ ਛੱਡੋ।" ਭੂਰੋ ਨੇ ਤੜਪ ਕੇ ਆਖਿਆ। "ਧੀਏ, ਜੰਮਦੀ ਹੀ ਮਰ ਜਾਂਦੀਓ, ਹੁਣ ਇੱਥੋਂ ਟੁਰ ਜਾ। ਹੁਣੇ ਸ਼ੇਖ ਆਉਂਦੇ ਹੋਣਗੇ, ਤੇਰੇ ਪਿਓ, ਭਰਾ ਦਾ ਕਿਤੇ ਬੀ ਵੀ ਨਹੀਂ ਲੱਭਣਾ। ਉਹ ਸਾਰਿਆਂ ਨੂੰ ਮਾਰ ਛੱਡਣਗੇ।" ਮਾਂ ਨੇ ਖ਼ੌਰੇ ਕਿਹੜਾ ਪੱਥਰ ਦਿਲ ਉੱਤੇ ਰੱਖ ਕੇ ਇਹ ਗੱਲ ਆਖੀ। ਭੂਰੋ ਨੂੰ ਚੇਤੇ ਆਇਆ, ਰਸ਼ੀਦਾ ਆਂਹਦਾ ਸੀ, "ਨੇਕ-ਬਖ਼ਤੀਏ, ਹੁਣ ਉਸ ਘਰ ਵਿੱਚ ਤੇਰੀ ਥਾਂ ਨਹੀਂ।" ਕੀ ਰਸ਼ੀਦਾ ਸੱਚੀਂ ਆਂਹਦਾ ਸੀ? ਭੂਰੋ ਨੂੰ ਇੱਕ ਵਾਰ ਆਪਣਾ ਮੰਗੇਤਰ ਰਾਮ ਚੰਦ ਚੇਤੇ ਆਇਆ। ਮੰਗਣੀ ਕੀ ਤੇ ਵਿਆਹ ਕੀ? ਕੀ ਉਹ ਉਹਦੀ ਕੁਝ ਨਹੀਂ ਸੀ ਲੱਗਦੀ? ਉਹਨੇ ਉਹਦੀ ਬਾਤ ਵੀ ਨਹੀਂ ਪੁੱਛੀ। ਫਿਰ ਉਸਦਾ ਜਿਊਣ ਨੂੰ ਜੀਅ ਨਾ ਕੀਤਾ। ਉਸਨੇ ਸੋਚਿਆ, ਹੋਰ ਤੇ ਸਾਰੇ ਰਾਹ ਬੰਦ ਹਨ, ਸ਼ਾਇਦ ਮੌਤ ਦਾ ਰਾਹ ਖੁੱਲ੍ਹਾ ਹੋਵੇ। ਉਹ ਉੱਠ ਕੇ ਬਾਹਰ ਵੱਲ ਤੁਰ ਪਈ। ਨਾ ਮਾਂ ਨੇ ਫੜਿਆ, ਨਾ ਪਿਓ ਨੇ ਫੜਿਆ। ਭੂਰੋ ਤੁਰੀ ਗਈ। ਆਉਂਦੀ ਵਾਰ ਉਹ ਜ਼ਿੰਦਗੀ ਨੂੰ ਮਿਲਣ ਆਉਂਦੀ ਪਈ ਸੀ। ਉਹਦੇ ਵਿੱਚ ਲਾਲਸਾ ਸੀ ਜਿਊਣ ਦੀ, ਮਾਂ-ਪਿਓ ਨੂੰ ਮਿਲਣ ਦੀ। ਉਹ ਡਾਢੀ ਤ੍ਰੀਂਹਦੀ ਆਈ ਸੀ। ਵਾਪਸ ਜਾਂਦੀ ਵਾਰੀ ਉਹ ਮੌਤ ਨੂੰ ਮਿਲਣ ਚੱਲੀ ਸੀ। ਹੁਣ ਉਹਦੇ ਵਿੱਚ ਕੋਈ ਡਰ-ਭਉ ਨਹੀਂ ਸੀ। ਮੌਤ ਤੋਂ ਵੱਧ ਕਿਸੇ ਨੇ ਕੀ ਕਰ ਲੈਣੈ? ਉਹ ਨਿਸ਼ੰਗ ਮਾਘੋਕੀਆਂ ਦੇ ਖੂਹ ਵੱਲ ਜਾਂਦੀ ਪਈ ਸੀ। ਸਵੇਰ ਦਾ ਨਵਾਂ ਚਾਨਣ ਸਾਰਿਆਂ ਰਾਹਾਂ ਉੱਤੇ ਡੁੱਲ੍ਹਾ ਹੋਇਆ ਸੀ। ਸਾਹਮਣਿਓਂ ਰਸ਼ੀਦਾ ਵਾਹੋ-ਦਾਹੀ ਲੱਗਾ ਆਉਂਦਾ ਸੀ। ਭੂਰੋ ਦੇ ਪੈਰ ਜੰਮ ਗਏ। ਮੌਤ ਨੇ ਵੀ ਭੂਰੋ ਕੋਲੋਂ ਆਪਣਾ ਦਰਵਾਜ਼ਾ ਭੀੜ ਲਿਆ ਸੀ। ਭੂਰੋ ਨੂੰ ਜਾਪਿਆ, ਉਹਦੇ ਪਿੰਡੇ ਉੱਤੋਂ ਇਹਨਾਂ ਪੰਦਰਾਂ ਦਿਨਾਂ ਨੇ ਸਾਰਾ ਮਾਸ ਲਾਹ ਲਿਆ ਸੀ। ਹੁਣ ਉਹ ਇੱਕ ਪਿੰਜਰ ਦਾ ਪਿੰਜਰ ਸੀ, ਜਿਸਦੀ ਨਾ ਕੋਈ ਸ਼ਕਲ ਸੀ, ਨਾ ਸੂਰਤ, ਨਾ ਕੋਈ ਮਨ, ਨਾ ਕੋਈ ਮਰਜ਼ੀ। ਰਸ਼ੀਦੇ ਨੇ ਆ ਕੇ ਉਸਦੀ ਬਾਂਹ ਫੜ ਲਈ। ਉਹ ਉਹਦੇ ਨਾਲ-ਨਾਲ ਹੋ ਤੁਰੀ। ਉਸ ਤੋਂ ਤੀਏ ਦਿਹਾੜੇ ਇੱਕ ਮੌਲਵੀ ਆਇਆ। ਦੋ-ਤ੍ਰੈ ਬੰਦੇ ਹੋਰ ਆਏ। ਉਹਨਾਂ ਭੂਰੋ ਦਾ ਰਸ਼ੀਦੇ ਨਾਲ ਨਿਕਾਹ ਪੜ੍ਹਾ ਦਿੱਤਾ। ਫਿਰ ਆਪੇ ਹੀ ਰਸ਼ੀਦੇ ਨੇ ਭੂਰੋ ਨੂੰ ਦੱਸਿਆ ਪਈ ਉਹਦੇ ਮਾਂ-ਪਿਓ ਖ਼ੈਰੀਂ-ਮਿਹਰੀਂ ਸਿਆਮ ਤੁਰ ਗਏ ਸਨ। ਛੱਤੋਆਣੀ ਦਾ ਨਾਂ ਲੈਂਦਿਆਂ ਵੀ ਭੂਰੋ ਨੂੰ ਘੇਰਨੀ ਪੈਂਦੀ ਸੀ। ਰਸ਼ੀਦਾ ਵੀ ਇਸ ਗੱਲ ਨੂੰ ਸਮਝਦਾ ਸੀ। ਨਾਲੇ ਛੱਤੋਆਣੀ ਵਿੱਚ ਉਸ ਨੂੰ ਲਿਜਾਣਾ ਵੀ ਖ਼ਤਰੇ ਵਾਲਾ ਸੀ। ਸ਼ਾਇਦ ਰਸ਼ੀਦਾ ਸੋਚਦਾ ਸੀ, ਉੱਥੋਂ ਦੇ ਜਾਂ ਨਾਲ ਦੇ ਪਿੰਡਾਂ ਦੇ ਹਿੰਦੂ ਨਾ ਭੜਕ ਪੈਣ। ਭਾਵੇਂ ਉਦੋਂ ਤੱਕ ਮਹੀਨਾ ਪੱਕਾ ਹੋਣ ਵਾਲਾ ਸੀ। ਕਿਸੇ ਦੀ ਜੁਰਤ ਨਹੀਂ ਸੀ ਪਈ ਬਿਰਕ ਸਕੇ। ਨਾਲੇ ਪਰਾਈ ਅੱਗ ਵਿੱਚ ਕੌਣ ਪੈਂਦਾ ਹੈ? ਅਗਲਿਆਂ ਦੇ ਪੀੜ੍ਹੀਆਂ ਦੇ ਵੈਰ ਸਨ, ਕਿਸੇ ਪਾ ਲਏ, ਕਿਸੇ ਕੱਢ ਲਏ। ਰਸ਼ੀਦੇ ਦੀ ਕੋਈ ਭੈਣ ਜਾਂ ਮਾਂ ਜਿਊਂਦੀ ਨਹੀਂ ਸੀ। ਸਿਰਫ਼ ਭਰਾ ਹੈ ਸਨ, ਚਾਚੇ ਹੈ ਸਨ। ਰਸ਼ੀਦੇ ਨੇ ਭੂਰੋ ਨੂੰ ਕਿਹਾ ਕਿ ਉਹ ਉਸ ਨੂੰ ਉੱਥੋਂ ਕੋਹਾਂ ਦੂਰ ਇੱਕ ਪਿੰਡ ਸਕੜਾਲੇ ਆਪਣੇ ਦਾਦੇ ਪੋਤਰਿਓਂ ਭਰਾ ਲੱਗਦੇ ਰਹੀਮੇ ਦੀਆਂ ਜ਼ਮੀਨਾਂ 'ਤੇ ਲੈ ਜਾਏਗਾ। ਸ਼ਾਇਦ ਉਸ ਦੀ ਕੁਝ ਜ਼ਮੀਨ ਨੂੰ ਵੀ ਆਪਣੀ ਜ਼ਮੀਨ ਨਾਲ ਵਟਾ ਲਵੇ। ਹੁਣ ਭੂਰੋ ਹੋਣੀ ਦੇ ਹਰ ਧੱਕੇ ਵਾਸਤੇ ਤਿਆਰ ਸੀ। ਸਕੇ ਮਾਂ-ਪਿਓ ਕੋਲੋਂ ਧੱਕੀ ਗਈ ਤਾਂ ਪਿੰਡਾਂ ਵਿੱਚ ਕੀ ਪਿਆ ਸੀ? ਇੱਥੇ ਨਾ ਸਹੀ, ਉੱਥੇ ਸਹੀ।
ਰਸ਼ੀਦੇ ਨੇ ਆਪੇ ਹੀ ਘਰ ਦੇ ਮੋਹਰੀ ਵਾਂਗਣ ਦੋ-ਤ੍ਰੈ ਟਰੰਕੀਆਂ ਆਂਦੀਆਂ, ਹੋਰ ਕੁਝ ਨਿੱਕੜ-ਸੁੱਕੜ ਆਂਦਾ ਤੇ ਭੂਰੋ ਨੂੰ ਸਕੜਾਲੇ ਲੈ ਤੁਰਿਆ। ਰਾਹਵਾਂ ਉੱਤੇ ਜਿਵੇਂ ਕੋਈ ਅੱਖਾਂ ਮੀਟ ਕੇ ਤੁਰਦਾ ਏ, ਉਹ ਰਸ਼ੀਦੇ ਦੇ ਸੰਗ-ਸੰਗ ਨਵੇਂ ਪਿੰਡ ਵਿੱਚ ਆ ਗਈ। ਨਵੇਂ ਪਿੰਡ ਵਿੱਚ ਪਹੁੰਚਦਿਆਂ ਹੀ ਭੂਰੋ ਤੇ ਰਸ਼ੀਦੇ ਨੂੰ ਵੱਖਰਾ ਕੋਠਾ ਮਿਲ ਗਿਆ। ਸ਼ਾਇਦ ਰਸ਼ੀਦੇ ਨੇ ਪਹਿਲਾਂ ਹੀ ਰਹੀਮੇ ਨੂੰ ਕਹਿ-ਕਹਾ ਕੇ ਇਹ ਬਣਤ ਬਣਾ ਛੱਡੀ ਸੀ। ਰਹੀਮੇ ਉਰਾਂ ਦਾ ਘਰ ਉਹਨਾਂ ਤੋਂ ਚੋਖੀ ਦੂਰ ਸੀ, ਪਰ ਜਦੋਂ ਰਹੀਮੇ ਉਰਾਂ ਦੇ ਘਰ ਦੀਆਂ ਤ੍ਰੀਮਤਾਂ ਉਸ ਨੂੰ ਮਿਲਣ ਆਈਆਂ ਤਾਂ ਉਹ ਪਹਿਲੀ ਵਾਰ ਸੀ ਜਦੋਂ ਭੂਰੋ ਨੂੰ ਰਸ਼ੀਦੇ ਦੇ ਰਿਸ਼ਤੇਦਾਰਾਂ ਵਿੱਚੋਂ ਤ੍ਰੀਮਤਾਂ ਨਾਲ ਵਾਹ ਪਿਆ। ਭੂਰੋ ਇੱਕ ਗੁਆਚੀ ਹੋਈ ਵੱਛੀ ਵਾਂਗਣ ਉਹਨਾਂ ਕੋਲ ਬੈਠੀ ਰਹੀ, ਪਰ ਉਹਨਾਂ ਭਲਿਆਂ ਲੋਕਾਂ ਨੇ ਭੂਰੋ ਨੂੰ ਬਹੁਤੀ ਪੁੱਛ-ਗਿੱਛ ਨਾ ਕੀਤੀ। ਨਿੱਕੀਆਂ-ਮੋਟੀਆਂ ਘਰ ਦੀਆਂ ਲੋੜਾਂ-ਥੋੜਾਂ ਪੁੱਛਦੀਆਂ ਰਹਿੰਦੀਆਂ। ਰਸ਼ੀਦਾ ਉਦੋਂ ਤੱਕ ਭੂਰੋ ਨੂੰ ਭੂਰੋ ਹੀ ਸੱਦਦਾ ਸੀ। ਨਿਕਾਹ ਵੇਲੇ ਦਾ ਰੱਖਿਆ ਹੋਇਆ ਉਹਦਾ ਨਾਂ ਹਮੀਦਾ ਅਜੇ ਉਹਦੀ ਜ਼ਬਾਨੇ ਨਹੀਂ ਸੀ ਚੜ੍ਹਿਆ। ਇੱਕ ਦਿਨ ਅਚਾਣਚੱਕ ਰਸ਼ੀਦਾ ਇੱਕ ਬੰਦੇ ਨੂੰ ਘਰ ਲੈ ਆਇਆ। ਉਹ ਬਾਹਾਂ ਉੱਤੇ ਔਰਤਾਂ-ਮਰਦਾਂ ਦੇ ਨਾਂ ਖੁਣਦਾ ਸੀ। ਉਸ ਦਿਨ ਭੂਰੋ ਦੇ ਕਲੇਜੇ ਵਿੱਚ ਫੇਰ ਵਲੇਟ ਪਿਆ। ਜਿਵੇਂ ਰਸ਼ੀਦੇ ਨੇ ਆਖਿਆ, ਉਹਨੇ ਬਾਂਹ ਅੱਗੇ ਕਰ ਦਿੱਤੀ ਤੇ ਉਹਦੀ ਖੱਬੀ ਬਾਂਹ ਉੱਤੇ 'ਹਮੀਦਾਂ' ਡੂੰਘੇ ਸਾਵੇਂ ਅੱਖਰਾਂ ਵਿੱਚ ਖੁਣਿਆ ਗਿਆ। ਰਸ਼ੀਦਾ ਵੀ ਉਸ ਨੂੰ ਉਸ ਦਿਨ ਤੋਂ ਹਮੀਦਾ ਸੱਦਣ ਲੱਗ ਪਿਆ। ਖ਼ੌਰੇ ਇਹ ਸਲਾਹ ਰਹੀਮ ਕਿ ਉਹਨਾਂ ਦੀ ਸੀ। ਭੂਰੋ ਹੁਣ ਹਮੀਦਾਂ ਬਣ ਗਈ ਸੀ, ਪਰ ਅਜੇ ਤੱਕ ਜਦੋਂ ਰਾਤ ਨੂੰ ਭੂਰੋ ਸੌਂ ਜਾਂਦੀ, ਉਹਦੇ ਸੁਪਨਿਆਂ ਵਿੱਚ ਉਹਨੂੰ ਸਹੇਲੀਆਂ ਮਿਲਦੀਆਂ। ਉਹਦੇ ਸੁਪਨਿਆਂ ਵਿੱਚ ਉਹ ਮਾਂ-ਪਿਓ ਦੇ ਘਰ ਖੇਡਦੀ ਹੁੰਦੀ। ਸਾਰੇ ਉਹਨੂੰ ਭੂਰੋ ਸੱਦਦੇ। ਭੂਰੋ ਦਿਨ ਦੇ ਚਾਨਣ ਵਿੱਚ ਹਮੀਦਾ ਬਣਦੀ, ਭੂਰੋ ਰਾਤ ਦੇ ਹਨੇਰਿਆਂ ਵਿੱਚ ਭੂਰੋ ਹੁੰਦੀ। ਪਰ ਭੂਰੋ ਸੋਚਦੀ, ਉਹ ਨਾ ਅਸਲ ਵਿੱਚ ਹਮੀਦਾ ਸੀ, ਨਾ ਅਸਲ ਵਿੱਚ ਭੂਰੋ। ਉਹ ਸਿਰਫ਼ ਇੱਕ ਪਿੰਜਰ ਦਾ ਪਿੰਜਰ ਸੀ, ਜਿਹਦਾ ਨਾ ਕੋਈ ਰੂਪ ਸੀ, ਨਾ ਕੋਈ ਨਾਂ ਸੀ। ਪੰਜੇ-ਛੇਏ ਮਹੀਨੇ ਹੀ ਲੰਘੇ ਸਨ ਕਿ ਭੂਰੋ ਦੇ ਪਿੰਜਰ ਵਿੱਚ ਇੱਕ ਨਿੱਕੀ ਜਿਹੀ ਜਿੰਦ ਸੁਰਕਣ ਲੱਗ ਗਈ। ਵਿਸਾਖੀ ਦਾ ਮੇਲਾ। ਸਲੇਟੀ ਰੰਗਾ ਦਿਨ ਸੀ। ਬੀਤੇ ਹੋਏ ਦਿਨ ਇੱਕ-ਇੱਕ ਕਰਕੇ ਭੂਰੋ ਦੀਆਂ ਅੱਖਾਂ ਅੱਗੋਂ ਲੰਘ ਗਏ। ਬੋਰੀ ਦੇ ਇੱਕ ਟੋਟੇ ਨੂੰ ਪੈਰਾਂ ਹੇਠ ਲੈ ਕੇ ਉਹ ਪੱਥਰ ਦੀ ਪੱਥਰ ਬਣੀ ਉਹਨਾਂ ਨੂੰ ਵੇਂਹਦੀ ਰਹੀ। ਬਾਹਰਲੇ ਬੂਹੇ ਨੂੰ ਧੱਕ ਕੇ ਰਸ਼ੀਦਾ ਅੰਦਰਲੇ ਦਲਾਨ ਵਿੱਚ ਆ ਖਲੋਤਾ। ਉਸ ਨੂੰ ਜਿਵੇਂ ਖੜਾਕ ਵੀ ਨਾ ਸੁਣਿਆ, ਨਾ ਕੋਈ ਅੰਦਰ ਆਉਂਦਾ ਵੀ ਦਿਖਿਆ। ਉਹ ਬੈਠੀ ਦੀ ਬੈਠੀ ਰਹੀ। ਰਸ਼ੀਦੇ ਨੂੰ ਖ਼ੌਰੇ ਸੱਚੀਂ-ਮੁੱਚੀਂ ਹੀ ਭੂਰੋ ਨਾਲ ਪਿਆਰ ਸੀ। ਰਸ਼ੀਦਾ ਚੁਪਾਤੇ ਜਿਹੇ ਆ ਕੇ ਉਸ ਦੇ ਕੋਲ ਬਹਿ ਗਿਆ। "ਰੱਬ ਦੀਏ ਬੰਦੀਏ।" ਰਸ਼ੀਦੇ ਨੇ ਆਪਣੀ ਇੱਕ ਬਾਂਹ ਭੂਰੋ ਦੇ ਦੁਆਲੇ ਵਲਾ ਦਿੱਤੀ। ਉਹ ਅੱਜ ਓੜਕਾਂ ਦੀ ਉਦਾਸ ਸੀ। ਉਹ ਨਾ ਹਿੱਲ ਸਕੀ, ਨਾ ਕੂਹ ਸਕੀ। ਰਸ਼ੀਦਾ ਉਹਨੂੰ ਦੁਲਾਰਦਾ ਰਿਹਾ। ਫਿਰ ਕਿੰਨੇ ਹੀ ਚਿਰ ਪਿੱਛੋਂ ਭੂਰੋ ਨੇ ਆਖਿਆ, "ਅੱਜ ਮੈਨੂੰ ਇਉਂ ਲੱਗਦਾ ਏ ਜਿਵੇਂ ਮੇਰੇ ਅੰਦਰ ਕੋਈ ਮੇਰੀਆਂ ਆਂਦਰਾਂ ਨੂੰ ਕੁਤਰਦਾ ਪਿਆ ਹੋਵੇ।" ਰਸ਼ੀਦਾ ਹੱਸਦਾ ਰਿਹਾ। ਭੂਰੋ ਦਾ ਜੀਅ ਥਾਵੇਂ ਪਾਂਦਾ ਰਿਹਾ। ਫੇਰ ਰਸ਼ੀਦੇ ਨੇ ਚੁੱਲ੍ਹੇ ਵਿੱਚ ਬੁਝੀ ਅੱਗ ਨੂੰ ਸੁਲਗਾਇਆ ਤੇ ਭੂਰੋ ਨੂੰ ਕੋਲ ਬਿਠਾ ਕੇ ਆਪ ਇੱਕ ਛੋਟੇ ਪਤੀਲੇ ਵਿੱਚ ਬਟੇਰੇ ਭੁੰਨਣ ਲੱਗ ਪਿਆ। "ਨਾ ਤੂੰ ਕਿਤੇ ਬਾਹਰ-ਅੰਦਰ ਜਾਂਦੀ ਐਂ, ਨਾ ਤੂੰ ਕਿਸੇ ਨੂੰ ਮਿਲਦੀ-ਜੁਲਦੀ ਐਂ। ਇੰਜ ਤਾਂ ਬੰਦੇ ਦਾ ਖਾਮਖਾਹ ਜੀਅ ਹੁੱਸੜ ਪੈਂਦਾ ਏ।" ਰਸ਼ੀਦੇ ਨੇ ਕੁਝ ਚਿਰ ਠਹਿਰ ਕੇ ਆਖਿਆ। "ਕਿੱਥੇ ਜਾਵਾਂ, ਮੇਰਾ ਹੋਰ ਥਾਂ ਈ ਕਿਹੜਾ ਏ?" ਭੂਰੋ ਨੇ ਡਾਢਾ ਹੀ ਹੱਸ ਕੇ ਕਿਹਾ। "ਹੁਣ ਤੂੰ ਘਰ ਦੀ ਸਵਾਣੀ ਐਂ। ਹੋਰ ਚਹੁੰ ਦਿਨਾਂ ਨੂੰ ਤੇਰੇ ਵਿਹੜੇ ਵਿੱਚ ਇੱਕ ਜੀਅ ਖੇਡੇਗਾ। ਮੇਰੀ ਖਾਤਰ ਨਾ ਸਹੀ, ਉਹਦੀ ਖਾਤਰ ਹੀ ਸਹੀ, ਤੈਨੂੰ ਦਿਲ ਨਹੀਂ ਡੁਲਾਣਾ ਚਾਹੀਦਾ। ਓਸ ਸ਼ੋਹਦੇ ਨੇ ਤੇਰਾ ਕੀ ਵਿਗਾੜਿਆ ਏ?" ਰਸ਼ੀਦੇ ਨੂੰ ਆਪਣੇ ਹੋਣ ਵਾਲੇ ਬੱਚੇ ਦਾ ਖ਼ਿਆਲ ਆਇਆ। ਉਹਨੇ ਭੂਰੋ ਨੂੰ ਉਸੇ ਦਾ ਵਾਸਤਾ ਪਾਇਆ।
ਭੂਰੋ ਨੂੰ ਫੇਰ ਉਹ ਮਟਰਾਂ ਵਿੱਚੋਂ ਨਿਕਲੀ ਹੋਈ ਸੁੰਡੀ ਚੇਤੇ ਆ ਗਈ, ਜਿਸ ਸੁੰਡੀ ਨੂੰ ਵੇਖ ਕੇ ਕਿਸੇ ਦਾ ਜੀਅ ਮਤਲਾ ਜਾਏ, ਜਿਸ ਸੁੰਡੀ ਨਾਲ ਲੱਗੇ ਹੋਏ ਮਟਰਾਂ ਨੂੰ ਵੀ ਕੋਈ ਪਰੇ ਸੁੱਟ ਛੱਡੇ। "ਲਿਆ ਬਟੇਰਿਆਂ ਦੇ ਮਸਾਲੇ ਵਿੱਚ ਥੋੜ੍ਹੇ ਜਿਹੇ ਮਟਰ ਸੁੱਟਣੇ ਨੀ।" ਰਸ਼ੀਦੇ ਨੇ ਭੂਰੋ ਦੇ ਮੂਹਰੇ ਖਿੱਲਰੇ ਹੋਏ ਮਟਰਾਂ ਵੱਲ ਤੱਕ ਕੇ ਆਖਿਆ। "ਮਟਰ ਤੇ ਸਾਰੇ ਪੱਕੇ ਹੋਏ ਨੇ, ਮਟਰਾਂ ਦੀ ਕਿਹੜੀ ਬਹਾਰ ਐ, ਉੱਤੋਂ ਵਿਸਾਖ ਚੜ੍ਹਨ ਲੱਗਾ ਏ।" ਭੂਰੋ ਨੂੰ ਪਤਾ ਸੀ ਅੱਜ ਉਸ ਕੋਲੋਂ ਮਟਰ ਨਹੀਂ ਖਾਧੇ ਜਾਣੇ। "ਹਾਂ ਸੱਚ, ਕੱਲ੍ਹ ਤੇ ਵਿਸਾਖੀ ਵਾ ਭਾਰਾ ਮੇਲਾ ਲੱਗਣਾ ਏ।" ਰਸ਼ੀਦੇ ਨੇ ਸਹਿ-ਸੁਭਾਅ ਆਖਿਆ। "ਵਿਸਾਖੀ? ਵਿਸਾਖੀ?" ਭੂਰੋ ਦੇ ਕੰਨਾਂ ਵਿੱਚ ਗੂੰਜਣ ਲੱਗ ਪਿਆ ਤੇ ਉਹ ਪਰਾਤ ਵਿੱਚ ਦੋ-ਤ੍ਰੈ ਮੁੱਠਾਂ ਆਟਾ ਪਾ ਕੇ ਗੁੰਨ੍ਹਣ ਲੱਗ ਪਈ ਕਿ ਉਹਦਾ ਧਿਆਨ ਹੋਰਥ ਜਾ ਪਵੇ। "ਅੱਜ ਤੇ ਮੇਰਾ ਜੀਅ ਕਰਦਾ ਏ ਗੁੜ ਪਾ ਕੇ ਸੇਵੀਆਂ ਬਣਾਈਏ," ਰਸ਼ੀਦੇ ਨੇ ਆਖਿਆ। ਭੂਰੋ ਨੇ ਚੁਪਾਤੇ ਜਿਹੇ ਅੰਦਰੋਂ ਸੇਵੀਆਂ ਤੇ ਗੁੜ ਕੱਢ ਲਿਆਂਦਾ। ਉਸ ਵੇਲੇ ਭੂਰੋ ਨੂੰ ਯਾਦ ਆਇਆ, ਕਿੰਨੇ ਚਿਰਾਂ ਦੀ ਗੱਲ ਸੀ, ਇੱਕ ਦਿਹਾੜੇ ਉਸ ਦੀ ਮਾਂ ਬਹਿ ਕੇ ਸੂਜੀ ਦੀਆਂ ਸੇਵੀਆਂ ਵੱਟਦੀ ਪਈ ਸੀ ਤੇ ਉਸ ਨੇ ਕਿਹਾ ਸੀ, "ਮਾਂ ਨੀ ਮਾਂ, ਮੇਰਾ ਤੇ ਮਸ਼ੀਨ ਨਾਲ ਵੱਟੀਆਂ ਹੋਈਆਂ ਸੇਵੀਆਂ ਖਾਣ ਤੇ ਜੀਅ ਕਰਦਾ ਏ।" ਤੇ ਅੱਗੋਂ ਮਾਂ ਨੇ ਪੈਂਦੀ ਸੱਟੇ ਕਿਹਾ ਸੀ, "ਜਾਹ ਨੀ ਭੈੜੀਏ, ਉਹ ਤੇ ਮੁਸਲਮਾਨ ਖਾਂਦੇ ਨੇ।" ਇਹ ਗੱਲ ਯਾਦ ਕਰਕੇ ਪਹਿਲਾਂ ਤੇ ਭੂਰੋ ਦੇ ਅੱਥਰੂ ਭਰ ਆਏ, ਫੇਰ ਉਹਦਾ ਹਾਸਾ ਨਿਕਲ ਗਿਆ। ਰਸ਼ੀਦਾ ਉਹਦੇ ਹਾਸੇ ਨੂੰ ਪੁੱਛਦਾ ਰਿਹਾ। ਭੂਰੋ ਨੇ ਉਹ ਗੱਲ ਸੁਣਾ ਦਿੱਤੀ। ਸੁਣਾਂਦੀ-ਸੁਣਾਂਦੀ ਦਾ ਫਿਰ ਰੋਣ ਨਿਕਲ ਗਿਆ। ਰਸ਼ੀਦਾ ਇੱਕ ਸ਼ਰਮਿੰਦਾ ਜਿਹਾ ਹਾਸਾ ਹੱਸਦਾ ਰਿਹਾ। ਅਗਲੀ ਭਲਕ ਜਦੋਂ ਭੂਰੋ ਸੁੱਤੀ ਉੱਠੀ, ਪਿੰਡ ਵਿੱਚ ਵਿਸਾਖੀ ਦੇ ਢੋਲ ਵੱਜਦੇ ਪਏ ਸਨ। ਪਹਿਲਾਂ ਤੇ ਉਹ ਕੰਮੇ-ਕਾਰੇ ਲੱਗੀ ਰਹੀ, ਫੇਰ ਉਹ ਆਪਣੇ ਕੋਠੇ ਉੱਤੇ ਚੜ੍ਹ ਕੇ ਦੂਰ ਪਿੜ ਵਿੱਚ ਜੁੜੇ ਹੋਏ ਵਿਸਾਖੀ ਦੇ ਮੇਲੇ ਨੂੰ ਵੇਖਣ ਲੱਗ ਪਈ। ਦੂਰ ਖਲੋਤੀ ਹੋਈ ਭੂਰੋ ਨੂੰ ਲੋਕਾਂ ਦਾ ਨਿਰਾ ਇਕੱਠ ਹੀ ਇਕੱਠ ਦਿਸਦਾ ਸੀ। ਲੰਮੇ ਤਕੜੇ ਜੱਟ, ਲੱਕ ਕੋਰੀਆਂ ਤਹਿਮਤਾਂ ਬੱਧੀਆਂ ਹੋਈਆਂ, ਹੱਥਾਂ ਵਿੱਚ ਤੇਲ ਨਾਲ ਲਿਸ਼ਕਾਈਆਂ ਹੋਈਆਂ ਡਾਂਗਾਂ, ਬੜੇ ਚੜ੍ਹੇ ਹੋਏ, ਬੜੇ ਮਚੇ ਹੋਏ, ਇੱਧਰੋਂ ਉੱਧਰ ਜਾਂਦੇ, ਉੱਧਰੋਂ ਇੱਧਰ ਜਾਂਦੇ। ਕਈ ਘੋੜੀਆਂ 'ਤੇ ਚੜ੍ਹੇ ਪੀੜੇ ਹੋਏ, ਪਿੱਠਾਂ ਪਿੱਛੇ ਜ਼ਨਾਨੀਆਂ ਵੀ ਬਹਾਈਆਂ ਹੋਈਆਂ, ਮੂਹਰੇ ਇੱਕ ਦੋ ਬਾਲ ਵੀ ਬਿਠਾਏ ਤੇ ਕਈ ਬਾਲਾਂ ਨੂੰ ਉਂਗਲੀਆਂ ਲਾਈਆਂ ਤ੍ਰੀਮਤਾਂ ਨੂੰ ਪਿੱਛੇ ਲਾਈ ਵਾਗੇ ਜਾਂਦੇ। ਕਈ ਜਵਾਨ-ਜਹਾਨ ਆਪਣੀ ਜਵਾਨੀ ਦੀ ਤੈਸ਼ ਵਿੱਚ ਆਏ ਹੋਏ ਛਾਤੀ ਨੂੰ ਅੱਗੇ ਕਰ ਕਰ ਕੇ ਤੁਰਦੇ, ਕੁਝ ਗਾਉਂਦੇ ਜਾਂਦੇ, ਕੁਝ ਬੋਲਦੇ ਜਾਂਦੇ। ਦੂਰ ਪਰੇ ਪਿੜ ਵਿੱਚ ਕੁਸ਼ਤੀਆਂ ਜੁੜੀਆਂ ਹੋਈਆਂ ਹੋਣਗੀਆਂ, ਜਲੇਬੀਆਂ ਦੇ ਥਾਲ ਲੱਗੇ ਹੋਏ ਹੋਣਗੇ, ਗਰਮ ਪਕੌੜਿਆਂ ਦੀ ਖੁਸ਼ਬੂ ਦੂਰ ਤੱਕ ਹਵਾ ਵਿੱਚ ਫੈਲੀ ਹੋਈ ਹੋਵੇਗੀ। ਗੁੜ ਦੇ ਸ਼ੱਕਰ-ਪਾਰੇ, ਮੈਦੇ ਦੀਆਂ ਮੱਠੀਆਂ ਤੇ ਮਠਿਆਈਆਂ ਦੇ ਵੰਨ-ਵੰਨ ਲੋਹੇ ਦੇ ਚੌੜੇ ਥਾਲਾਂ ਵਿੱਚ ਸਜੇ ਹੋਏ ਹੋਣਗੇ। ਭੂਰੋ ਦੇ ਸਿਰ ਵਿੱਚ ਲੋਹੇ ਦੀ ਸੱਟ ਵਾਕਣ ਇੱਕ ਖ਼ਿਆਲ ਵੱਜਾ। ਉਹਦੀ ਮਾਂ ਨੇ ਤਿੰਨ ਧੀਆਂ ਤੋਂ ਐਤਕੀਂ ਪੁੱਤਰ ਜੰਮਿਆ ਸੀ ਤੇ ਐਤਕੀਂ, ਐਤਕੀਂ ਉਹਦੀ ਪਹਿਲੀ ਵਿਸਾਖੀ ਸੀ। ਖਲੋਤੀ-ਖਲੋਤੀ ਭੂਰੋ ਕੋਠੇ ਉੱਤੇ ਬਹਿ ਗਈ। ਖ਼ਬਰੇ ਐਸ ਵੇਲੇ ਉਹਦੀ ਮਾਂ ਨੇ ਉਹਦੇ ਨਿੱਕੇ ਜਿਹੇ ਵੀਰ ਨੂੰ ਪਾਣੀ ਚਖਾਇਆ ਹੋਵੇਗਾ। ਨੇੜੇ ਦੀ ਕਿਸੇ ਨਦੀ ਵਿੱਚੋਂ ਵਗਦਾ ਪਾਣੀ ਲੈ ਕੇ ਗੁਲਾਬ ਦੇ ਫੁੱਲ ਨੂੰ ਉਸ ਪਾਣੀ ਵਿੱਚ ਭਿਉਂ ਕੇ ਉਹਦੇ ਵੀਰੇ ਦੇ ਨਿੱਕੇ ਗੁਲਾਬੀ ਹੋਠਾਂ ਨਾਲ ਲਾਇਆ ਹੋਵੇਗਾ। ਫੇਰ ਉਹਦੀ ਮਾਂ ਨੂੰ ਵਧਾਈਆਂ ਮਿਲੀਆਂ ਹੋਣਗੀਆਂ ਤੇ ਖ਼ੌਰੇ, ਖ਼ੌਰੇ ਐਸ ਵੇਲੇ ਉਹਦੀ ਮਾਂ ਨੂੰ ਆਪਣੇ ਢਿੱਡ ਦੀ ਜਾਈ ਹੋਈ ਭੂਰੋ ਵੀ ਚੇਤੇ ਆਈ ਹੋਵੇਗੀ। ਭੂਰੋ ਦੀਆਂ ਅੱਖਾਂ ਵਿੱਚ ਅੱਥਰੂ ਵੀ ਆ-ਆ ਕੇ ਥੱਕ ਗਏ ਸਨ। ਉਹ ਸਿਰ ਨੂੰ ਫੜ ਕੇ ਬੈਠੀ ਰਹੀ। ਜਵਾਨ ਜੱਟ ਮੁੰਡਿਆਂ ਦੀ ਇੱਕ ਟੋਲੀ ਕੰਨਾਂ ਵਿੱਚ ਫੁੱਲ ਅੜਾ ਕੇ ਹੱਸਦੀ ਗਾਉਂਦੀ ਪਰਿਓਂ ਦੀ ਲੰਘਦੀ ਪਈ ਸੀ। ਉਹਨਾਂ ਵਿੱਚੋਂ ਕੋਈ ਜਣਾ ਬੋਲੀ ਪਿਆ ਪਾਉਂਦਾ ਸੀ, ਖੂਹ 'ਤੇ ਬੈਠੀ ਦਾਤਣ ਕਰਦੀ, ਚਿੱਟਿਆਂ ਦੰਦਾਂ ਦੀ ਮਾਰੀ, ਨੀ ਆਪੇ ਤੈਨੂੰ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ, ਨੀ ਆਪੇ ਤੈਨੂੰ ਲੈ ਜਾਣਗੇ। ਹਾਏ, ਕੋਈ ਪਿਆਰੀਆਂ ਲੱਗਣ ਵਾਲੀਆਂ ਦੇ ਹਾਲ ਤਾਂ ਤੱਕੇ, ਭੂਰੋ ਦੇ ਮੂੰਹੋਂ ਹੌਲੀ ਜਿਹੀ ਨਿਕਲਿਆ।
ਫਿਰ ਭੂਰੋ ਨੂੰ ਇੱਕ ਖ਼ਿਆਲ ਆਇਆ। ਉਹ ਰਸ਼ੀਦੇ ਨੂੰ ਹੀ ਪਿਆਰੀ ਲੱਗੀ, ਰਸ਼ੀਦਾ ਉਹਨੂੰ ਲੈ ਆਇਆ। ਉਹ ਆਪਣੇ ਮੰਗੇਤਰ ਰਾਮ ਚੰਦ ਨੂੰ ਕਿਉਂ ਨਾ ਪਿਆਰੀ ਲੱਗੀ? ਉਹਨੇ ਤਾਂ ਉਹਦੀ ਬਾਤ ਵੀ ਨਾ ਪੁੱਛੀ। ਉਹ ਤਾਂ ਰਾਮ ਚੰਦ ਨੂੰ ਪਿਆਰੀ ਲੱਗਣੀ ਚਾਹੀਦੀ ਸੀ। ਰਸ਼ੀਦਾ ਤਾਂ ਨਾ ਉਹਦਾ ਆਪਣਾ ਲੱਭਿਆ ਹੋਇਆ ਸੀ ਤੇ ਨਾ ਉਹਦੇ ਮਾਪਿਆਂ ਦੀ ਸਹੇੜ ਸੀ। ਜੱਟ ਨੱਚਦੇ ਪਏ ਜਾਂਦੇ ਸਨ, ਕੁੱਦਦੇ ਪਏ ਜਾਂਦੇ ਸਨ, ਭੰਗੜਾ ਪਏ ਪਾਉਂਦੇ ਸਨ, ਬੋਲੀਆਂ ਪਏ ਗਾਉਂਦੇ ਸਨ। ਤੇਰੇ ਲੌਂਗ ਦਾ ਵੱਜਾ ਲਿਸ਼ਕਾਰਾ, ਹਾਲੀਆਂ ਨੂੰ ਹਲ ਭੁੱਲ ਗਏ। ਤੇਰਾ ਭਿੱਜਿਆ ਪਰੀ ਦਾ ਲਹਿੰਗਾ, ਪੱਛੋਂ ਦੀਆਂ ਪੈਣ ਕਣੀਆਂ। ਸਾਨੂੰ ਕੰਡ ਨਾ ਦੇਈਂ ਮੁਟਿਆਰੇ ਨੀ ਰਾਹੇ ਰਾਹੇ ਜਾਣ ਵਾਲੀਏ। ਭੂਰੋ ਸੋਚਦੀ ਰਹੀ, ਸਾਰੇ ਹੀ ਗੀਤ ਸੋਹਣੀਆਂ ਕੁੜੀਆਂ ਦੇ ਸੋਹਲੇ ਗਾਉਂਦੇ ਨੇ। ਸਾਰੇ ਹੀ ਗੀਤ ਸੱਚੇ ਪਿਆਰਾਂ ਦਾ ਵਰਣਨ ਕਰਦੇ ਨੇ। ਕਦੇ ਉਹ ਵੀ ਗੀਤ ਬਣਨਗੇ ਜਿਨ੍ਹਾਂ ਵਿੱਚ ਮੇਰੇ ਜਿਹੀਆਂ ਕੁੜੀਆਂ ਦੇ ਰੋਣ ਲਿਖੇ ਹੋਏ ਹੋਣਗੇ? ਕਦੇ ਉਹ ਵੀ ਭਜਨ ਹੋਣਗੇ ਜਿਨ੍ਹਾਂ ਦਾ ਭਗਵਾਨ ਹੀ ਕੋਈ ਨਾ ਹੋਵੇ? ਚੜ੍ਹਦੀ ਜਵਾਨੀ ਵਾਲੀਆਂ ਕੁਝ ਮੁਟਿਆਰਾਂ ਆਪਣੀ ਜਵਾਨੀ ਦੇ ਛੋਹਲੇਪਣ ਵਿੱਚ ਇੱਕ ਇਕੱਠ ਦਾ ਇਕੱਠ ਬਣਾ ਕੇ ਪਿੜ ਵੱਲ ਤੁਰੀਆਂ ਜਾਂਦੀਆਂ ਸਨ। ਦੂਰੋਂ ਲੰਘੇ ਜਾਂਦੇ ਜੱਟ ਮੁੰਡਿਆਂ ਦੇ ਟੋਲੇ ਪਾਸੇ ਮੋੜ-ਮੋੜ ਕੇ ਪਏ ਉਹਨਾਂ ਨੂੰ ਝਾਕਦੇ ਸਨ, ਨਾਲ-ਨਾਲ ਹੱਸਦੇ ਸਨ, ਖ਼ੌਰੇ ਮਸ਼ਕਰੀਆਂ ਕਰਦੇ ਸਨ। ਇਹਨਾਂ ਨੂੰ ਤੱਕ-ਤੱਕ ਭੂਰੋ ਸੋਚਣ ਲੱਗੀ, ਭਲਾ ਜੇ ਹੁਣੇ ਉਹਨਾਂ ਸਾਰੀਆਂ ਜਵਾਨ-ਜਹਾਨ ਕੁੜੀਆਂ ਨੂੰ ਇਹ ਸਾਰੇ ਮੁੰਡੇ ਆਪਣੀਆਂ ਘੋੜੀਆਂ 'ਤੇ ਬਿਠਾ ਕੇ ਨੱਸ ਜਾਣ, ਫੇਰ ਕੀ ਹੋਵੇਗਾ? ਭਲਾ ਜੇ ਇਹ ਸਾਰੀਆਂ ਕੁੜੀਆਂ ਨੂੰ ਚੁੱਕ ਕੇ ਲੈ ਜਾਣ?